ਜੀ ਮੈਮ, ਤੁਸੀਂ ਫਤਿਹਗੜ੍ਹ ਚੂੜੀਆਂ ਦੇ ਐਡੀਸ਼ਨਲ ਚਾਰਜ ਵੀ ਸੰਭਾਲਿਆ ਆਰਟੀਓ ਤੇ ਐਸਡੀਐਮ ਵਜੋਂ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਬਤੌਰ ਐਸਡੀਐਮ ਫਤਿਹਗੜ੍ਹ ਚੂੜੀਆਂ ਜੁਆਇਨ ਕੀਤਾ ਹੈ ਐਡੀਸ਼ਨਲ ਚਾਰਜ, ਐਂਡ ਤੁਸੀਂ ਸਾਰੇ ਜਾਣਦੇ ਹੋ ਕਿ ਮਾਨਯੋਗ ਰਾਜ ਚੋਣ ਕਮਿਸ਼ਨ ਪੰਜਾਬ ਜੀ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸੰਮਤੀ ਚੋਣਾਂ ਮਿਤੀ 14/12/25 ਨੂੰ ਕਰਾਉਣ ਲਈ ਆਦਰਸ਼ ਚੋਣ ਜ਼ਾਬਤੇ ਦੀ ਘੋਸ਼ਣਾ ਮਿਤੀ 28/11/25 ਨੂੰ ਕਰ ਦਿੱਤੀ ਗਈ ਹੈ। ਅਸੀਂ ਨੋਮੀਨੇਸ਼ਨ ਪ੍ਰਕਿਰਿਆ ਸ਼ੁਰੂ ਕਰ ਲਈ ਹੈ, ਅੱਜ ਤੋਂ ਸ਼ੁਰੂ ਹੈ। ਉਹਦੇ ਲਈ ਅਸੀਂ ਜਿਹੜੇ ਲੋੜੀਂਦੇ ਨੋਟਿਸਸ ਨੇ ਉਹ ਵੀ ਪ੍ਰੋਮੀਨੈਂਟ ਪਲੇਸਿਸ ਤੇ ਡਿਸਪਲੇ ਕਰ ਦਿੱਤੇ ਨੇ, ਐਂਡ ਨੋਮੀਨੇਸ਼ਨ ਜਿਹੜੀ ਹੈ ਉਹ 11 ਤੋਂ ਲੈ ਕੇ 3 ਵਜੇ ਤੱਕ ਨਾਮਜ਼ਦਗੀ ਪੱਤਰ ਜਿਹੜੇ ਆ ਉਹ ਲਏ ਜਾਣਗੇ।
ਮੈਮ, ਕੋਈ ਸੈਂਸਿਟਿਵ ਵੀ ਬੂਥ ਹੈਗੇ ਆ ਉਹ ਹੈਗੇ ਤੁਹਾਡੇ ਧਿਆਨ 'ਚ?
ਜੀ, ਸੈਂਸਿਟਿਵ ਤੇ ਜਿਹੜੇ ਅਤੀ ਸੰਵੇਦਨਸ਼ੀਲ ਜ਼ੋਨ ਨੇ ਉਹਨਾਂ ਦੀ ਲਿਸਟ ਵੀ ਪ੍ਰਿਪੇਅਰ ਕੀਤੀ ਗਈ ਹੈ ਜੀ।
ਕਿੰਨੀ ਤਰੀਕ ਤੱਕ ਮੈਮ ਨਾਮਜ਼ਦਗੀਆਂ ਚੱਲਣਗੀਆਂ?
4 ਤਰੀਕ ਤੱਕ ਚੱਲਣਗੀਆਂ ਨਾਮਜ਼ਦਗੀਆਂ।
ਠੀਕ ਹੈ।
ਜੀ।
ਤੇ ਲਗਭਗ ਤਿਆਰੀ ਹੈ ਤੁਹਾਡੀ ਪ੍ਰਸ਼ਾਸਨ?
ਹਾਂਜੀ, ਪ੍ਰਸ਼ਾਸਨ ਦੀ ਪੂਰੀ ਤਿਆਰੀ ਹੈ ਜੀ।
ਕੀ ਆਪਣੇ ਏਰੀਏ ਦੇ ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਮੈਂ ਪਬਲਿਕ ਨੂੰ ਮੈਸੇਜ ਦੇਣਾ ਚਾਹਾਂਗੀ ਕਿ ਐਸਡੀਐਮ ਦਫ਼ਤਰ ਵਿਖੇ ਤੁਹਾਡਾ ਜਿਹੜਾ ਵੀ ਕੰਮ ਹੈ ਉਹ ਨਿਰਪੱਖ ਤਰੀਕੇ ਦੇ ਨਾਲ ਬਹੁਤ ਹੀ ਸੁਚੱਜੇ ਢੰਗ ਨਾਲ ਕਰਾਉਣ ਦੀ ਮੈਂ ਭਰਪੂਰ ਕੋਸ਼ਿਸ਼ ਕਰਾਂਗੀ। ਤੁਸੀਂ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਲੈ ਕੇ ਮੈਨੂੰ ਅਪਰੋਚ ਕਰ ਸਕਦੇ ਹੋ ਤੇ ਅਸੀਂ ਪਾਰਦਰਸ਼ੀ ਢੰਗ ਨਾਲ ਜਿਹੜਾ ਹੈ ਕੰਮ ਨੇਪਰੇ ਚੜਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।